ਸਾਰੇ ਬੰਦੀ ਸਿੰਘਾਂ ਨੂੰ ਛੁਡਾ ਸਕਦੇ ਹਾਂ ਤੇ ਜੋ ਸਿੱਖੀ punjab ਦੇ ਵਿੱਚ ਖਤਮ ਤੇ ਕੀਤੀ ਜਾ ਸਕਦੀ ਹੈ। ਨੈਸ਼ਨਲ ਪਾਰਟੀਆਂ ਜਿਹੜੀਆਂ ਉਹ punjab ਦੀਆਂ ਦੁਸ਼ਮਣ ਬਣੀਆਂ ਹੋਈਆਂ, ਉਹ ਕਿਸਾਨਾਂ ਨੂੰ ਤੰਗ ਕਰੀ ਜਾਂਦੀਆਂ, ਉਹ ਮਜ਼ਦੂਰਾਂ ਨੂੰ ਤੰਗ ਕਰੀ ਜਾਂਦੀਆਂ। ਇਹ ਸਾਰਾ ਕੁਝ ਅਸੀਂ ਸੰਭਾਲਣਾ ਹੈ। ਨਵੀਂ ਯੂਥ ਜਿਹੜੀ ਆ ਰਹੀ ਆ, ਅਸੀਂ ਉਹਨਾਂ ਨੂੰ ਅੱਗੇ ਲਾਉਣਾ ਚਾਹੁੰਦੇ ਆ। ਅੰਮ੍ਰਿਤਪਾਲ ਇੱਕ ਜਰੀਆ ਹੈ ਸਾਡੇ ਕੋਲੇ। ਅਸੀਂ ਜਿਹੜੀ ਅਗਲੀ 27 ਦੀ ਇਲੈਕਸ਼ਨ ਆਊਗੀ, ਅਸੀਂ ਸਾਰੇ ਯੰਗ ਬੰਦਿਆਂ ਨੂੰ, ਸਾਰੇ ਯੰਗ ਬੱਚਿਆਂ ਨੂੰ ਖੜਾ ਕਰਾਂਗੇ ਤੇ ਅਸੀਂ ਪਿੱਛੇ ਉਹਨਾਂ ਦੀ ਸਪੋਰਟ ਕਰਾਂਗੇ। ਮੈਂ ਵਾਅਦਾ ਕਰਦੀ ਹਾਂ ਤੁਹਾਡੇ ਨਾਲ, ਜੇ ਅੰਮ੍ਰਿਤਪਾਲ ਦਾ ਆਪਾਂ ਹੱਲ ਕੱਢ ਲੈਂਦੇ ਹਾਂ, ਬੰਦੀ ਸਿੰਘਾਂ ਦਾ ਹੱਲ ਕੱਢ ਲੈਂਦੇ ਹਾਂ, ਤਾਂ ਵੱਡੀਆਂ ਵੱਡੀਆਂ ਜਿਹੜੀਆਂ ਤਾਕਤਾਂ ਹੈ ਨੈਸ਼ਨਲ ਲੈਵਲ ਦੀਆਂ, ਜੋ ਭਾਜਪਾ ਪੈਰ ਧਰਾਵਾ ਕਰਨ ਨੂੰ ਫਿਰਦੀ ਆ punjab ਦੇ ਵਿੱਚ, ਉਹ ਆਪਾਂ ਬਿਲਕੁਲ ਨਹੀਂ ਹੋਣ ਦੇਣਾ। ਜਿਵੇਂ ਸਾਨੂੰ ਇਹ ਜਿਹੜੇ ਪੰਜ ਚਾਰ ਬੰਦੇ ਆ ਜਿਹੜੇ ਇਹ ਕਹਿੰਦੇ ਆ, ਉਹ ਏ ਕੈਟਾਗਰੀ ਦੇ ਨੈਸ਼ਨਲਵਾਦੀ ਆ। ਇਹਦੀ ਜਿਹੜੀ ਹੈਗੀ ਆ ਕੈਪਟਨ ਦੀ ਘਰਵਾਲੀ ਹੋ ਗਈ, ਅੰਮ੍ਰਿਤਸਰ ਦੇ ਵਿੱਚ ਜਿਹੜਾ ਤਰਨਜੀਤ ਸੰਧੂ ਆ ਗਿਆ, ਜਿਹੜੇ ਚਾਰ ਪੰਜ ਬੰਦੇ ਆ ਇਹ ਸਾਨੂੰ ਘੁੰਮਣ ਘੇਰੀਆਂ ਦੇ ਵਿੱਚ ਪਾ ਰਹੇ ਆ। ਇਹ ਕਹਿੰਦੇ ਆ ਵੀ ਅਸੀਂ ਨੇਸ਼ਨ ਦੇ ਬਹੁਤ ਜ਼ਿਆਦਾ ਨੇੜੇ ਆ, ਪਰ ਸਾਡਾ ਤੇ ਆਪਣਾ ਨੇਸ਼ਨ ਆ, ਅਸੀਂ ਤਾਂ punjab ਬਚਾਉਣਾ ਹੈ ਪਹਿਲਾਂ। ਸਭ ਤੋਂ ਪਹਿਲਾਂ punjab ਬਚਾਈਏ, ਆਪਣੇ ਬੱਚੇ ਬਚਾਈਏ। ਜੇ ਅੰਮ੍ਰਿਤਪਾਲ ਬਾਹਰ ਆਉਂਦਾ ਹੈ, ਨਸ਼ਿਆਂ ਤੋਂ ਛੁਟਕਾਰਾ ਮਿਲੂਗਾ, ਬੱਚੇ ਸਿੱਖੀ ਵੱਲ ਜਾਣਗੇ। ਇਹ ਸਾਰਾ ਇੱਕ ਸਿਧਾਂਤਕ ਜਿਹੜੀ ਆਪਾਂ ਚੋਣ ਲੜ ਰਹੇ ਹਾਂ, ਆਪਾਂ ਉੱਚੇ ਉੱਠੀਏ ਇਹਨਾਂ ਪਾਰਟੀਆਂ ਤੋਂ ਉੱਚੇ ਉੱਠ ਕੇ, ਧੜੇਬੰਦੀ ਤੋਂ ਉੱਚੇ ਉੱਠ ਕੇ, ਬਾਬੇ ਨਾਨਕ ਦੇ ਸਿਧਾਂਤ ਤੇ ਆ ਕੇ ਵੀ ਇੱਥੇ ਕੋਈ ਜਾਤ ਪਾਤ ਨਹੀਂ ਹੈ, ਇੱਥੇ ਕੋਈ ਧੜਾ ਨਹੀਂ, ਸਾਡਾ ਧੜਾ ਪਰਮਾਤਮਾ ਦੇ ਨਾਲ ਹੈ, ਉਹ ਧੜਾ ਪਕਾਈਏ। ਅਖੀਰ ਦੇ ਵਿੱਚ ਮੇਰੀ ਬੇਨਤੀ ਹੈ ਕਿ ਤੁਸੀਂ ਅਗਵਾਈ ਕਰਨੀ ਹੈ, ਸਾਰੇ ਪਿੰਡਾਂ ਨੇ ਅੱਗੇ ਹੋ ਕੇ, ਬੀਬੀਆਂ ਅੱਗੇ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੀ ਜਿਹੜੀ ਕਮਾਂਡ ਹੈ ਉਹ ਬੀਬੀਆਂ ਦੇ ਹੱਥ 'ਚ ਹੁੰਦੀ ਹੈ। ਟਾਈਮ ਨਾਲ ਉੱਠ ਕੇ ਉੱਤੇ ਰੋਟੀ ਪਕਾਉਣੀ ਆ, ਬੰਦਿਆਂ ਨੂੰ ਘਰੋਂ ਕੱਢਣਾ ਹੈ, ਆਪ ਜਾਣਾ, ਵੋਟਾਂ ਪਾਉਣੀਆਂ, ਬਸ ਇਹੋ ਸਾਡਾ ਮਿਸ਼ਨ ਹੈ। ਅਖੀਰ ਦੇ ਵਿੱਚ ਮੈਂ ਹੱਥ ਜੋੜ ਕੇ ਸਾਰੀ ਸੰਗਤ ਤੋਂ ਮਾਫੀ ਮੰਗਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਡੇ ਤੇ ਪੂਰੇ ਉਤਰੇ ਹੋ ਤੇ ਅਸੀਂ ਤੁਹਾਡੇ ਤੇ। ਵਾਹਿਗੁਰੂ ਜੀ ਕਾ ਖਾਲਸਾ।